ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਸਕਦੇ ਆ ਜੀ, ਆਪਾਂ ਖੜ੍ਹੇ ਆ ਸਭਰਾ ਵਾਲੇ ਬੰਨ੍ਹ ਤੇ ਜੀ। ਦੇਖ ਲਓ, ਜਿਹੜਾ ਦਰਿਆ ਸਾਰਾ ਬਿਲਕੁਲ ਬੰਨ੍ਹ ਦੇ ਨੇੜੇ ਆ ਗਿਆ, ਕਿਉਂਕਿ ਇਹ ਦਰਿਆ ਸਾਰਾ ਪਹਿਲੋਂ ਪਰਲੀ ਸਾਈਡ ਵਗਦਾ ਸੀ, ਜਿਹੜਾ ਸਾਰਾ ਹੀ ਐਸ ਸਾਈਡ ਆ ਗਿਆ। ਵੇਖੋ ਕੀ ਹਾਲਾਤ ਕਰਦੇ, ਕਿੰਨੀਆਂ ਜ਼ਮੀਨਾਂ ਢਹਿ ਗਈਆਂ, ਹੈ ਨਾ, ਸਭ ਕੰਮ ਖਤਮ ਕਰ ਦਿੱਤਾ, ਹੈ ਨਾ। ਇੱਥੇ ਜਦ ਲੱਗਣ ਜਾ ਰਿਹਾ ਸੀ ਰੇਤ ਵਾਲਾ ਖੱਡਾ ਭਾਊ, ਵੇਖੋ ਇਹ ਜਗ੍ਹਾ ਤੇ ਜਿੱਥੇ ਪਾਣੀ ਵਗ ਰਿਹਾ ਤੇ ਕੀ ਸਿਸਟਮ ਲੱਗ ਗਏ ਆ। ਤੇ ਇੱਧਰ ਵੀਰਾਂ ਦੇ ਵੇਖੋ ਮਾਲ ਡੰਗਰ ਜਿਹੜੇ ਸਾਰੇ ਵੇਖੋ, ਅਜੇ ਵੀ ਵੀਰ ਆ ਸਾਰੇ ਘਰ ਦੀ ਵੀਰਾਂ ਦੇ ਡੰਗਰ ਇੱਥੇ ਆ, ਕਿਉਂਕਿ ਅਜੇ ਜਿਹੜੇ ਪਾਣੀ ਆ ਸੁੱਕੇ ਨਹੀਂ ਪੂਰੀ ਚੰਗੀ ਤਰ੍ਹਾਂ ਤੇ ਕੰਮ ਖਤਰੇ ਵਾਲਾ ਹੀ ਆ ਜੀ। ਤੇ ਵੇਖੋ ਸਾਰੇ ਡੰਗਰ ਇੱਥੇ ਬੰਨ੍ਹ ਦੇ ਉੱਤੇ ਬੰਨ੍ਹੇ ਜਾਂਦੇ ਆ, ਜਿਹੜੇ ਜਿਹੜੇ ਵੀਰਾਂ ਦੇ ਘਰ ਬਿਲਕੁਲ ਬੰਨ੍ਹ ਦੇ ਨਾਲ ਆਉਂਦੇ ਸੀ ਜੀ, ਕਿਉਂਕਿ ਵੇਖੋ ਦਰਿਆ ਤਾਂ ਹੈ ਸੀ ਪਰਲੀ ਸਾਈਡ, ਆ ਗਿਆ ਸਾਰਾ ਬਿਲਕੁਲ ਇਸ ਬੰਨ੍ਹ ਦੇ ਨਾਲ। ਤੇ ਹਾਲਾਤ ਤਾਂ ਬਾਈ ਜੀ ਬਹੁਤ ਹੀ ਮਾੜੇ ਹੋਏ ਪਏ ਆ ਜੀ, ਬੜੇ ਬੁਰੇ ਹਾਲ ਆ ਇਹਨਾਂ ਵੀਰਾਂ ਦੇ, ਕਿਉਂਕਿ ਵੇਖੋ ਅਜੇ ਤੱਕ ਮਾਲ ਡੰਗਰ ਆ ਜਿਹੜੇ ਇਹਨਾਂ ਦੇ ਬਿਲਕੁਲ ਬੰਨਾਂ ਦੇ ਉੱਤੇ ਬੈਠੇ ਆ। ਤੇ ਇਹਨਾਂ ਦਾ ਗੁਜ਼ਾਰਾ ਬਾਈ ਜੀ ਡੰਗਰਾਂ ਦੇ ਸਿਰੋਂ ਸਿਰ ਹੀ ਚੱਲਦਾ। ਜੇ ਗੱਲ ਕਰੀਏ ਤਾਂ ਜਿੰਨੇ ਵੀ ਇਸ ਬੰਨ੍ਹ ਦੇ ਉੱਤੇ ਨੇੜੇ ਤੇੜੇ ਰਹਿੰਦੇ ਆ ਲੋਕ, ਜ਼ਿਆਦਾ ਡੰਗਰਾਂ ਤੇ ਨਿਰਭਰ ਆ। ਤੇ ਜ਼ਮੀਨਾਂ ਵੀ ਜਿਹੜੀਆਂ ਉਹਨਾਂ ਦੀਆਂ ਵਿਚਾਰਿਆਂ ਦੀਆਂ ਖਰਾਬ ਹੋ ਗਈਆਂ, ਫਸਲਾਂ ਮਾਰੀਆਂ ਗਈਆਂ ਵਾ। ਆਹ ਦੇਖ ਲਓ, ਬੜੇ ਬੁਰੇ ਹਾਲ। ਅੱਜ ਬਾਈ ਜੀ 26 ਤਰੀਕ ਹੋ ਗਿਆ, 26 ਸਤੰਬਰ, ਬਿਲਕੁਲ ਅੱਜ ਦੀ ਤਾਜ਼ਾ ਵੀਡੀਓ। ਬਾਕੀ ਪਾਣੀ ਤਾਂ ਬਹੁਤ ਲਹਿ ਗਿਆ ਵਾ ਤੇ ਪਰ ਇੱਥੇ ਬਾਈ ਜੀ ਇੰਨਾ ਜ਼ੋਰ ਤੇ ਇੰਨਾ ਡੂੰਘਾ ਪਾਣੀ ਬੰਦਾ ਵੇਖੋ, ਡੰਗਰ ਚਰਦੇ ਵੀਰਾਂ ਦੇ, ਨਹਾ ਰਹੇ ਆ, ਇਸ਼ਨਾਨ ਪਾਣੀ ਕਰ ਰਹੇ ਆ ਤੇ ਬੜੇ ਬੁਰੇ ਹਾਲ ਆ। ਵੇਖੋ ਕਿੰਨੀ ਜਿਹੜੀ ਇੱਥੇ ਨਿਰੀ ਰੇਤਾ ਸੀ, ਵੇਖੋ ਕਿੰਨੀ ਮਿੱਟੀ ਚੜ੍ਹ ਗਿਆ। ਤੇ ਉਹ ਕੰਡਾ ਤਾਂ ਬਿਲਕੁਲ ਨੱਪਿਆ ਗਿਆ ਜਿੱਥੇ ਰੇਤ ਵਾਲਾ ਕੰਡਾ ਲਾਉਣ ਜਾ ਰਹੇ ਸੀ। ਤੇ ਐਂ ਕਰਕੇ ਇੱਥੇ ਇਹਨਾਂ ਨੇ ਪੂਰਾ ਬੰਨ੍ਹ ਬਣਾ ਕੇ ਤੇ ਜਥੇਬੰਦੀਆਂ ਨੇ ਬਾਈ ਜੀ ਇੱਦਾਂ ਇਤਰਾਜ਼ ਕੀਤਾ ਸੀ ਵੀ ਰੇਤ ਵਾਲਾ ਖੱਡਾ ਨਹੀਂ ਲੱਗਣ ਦੇਣਾ। ਤੇ ਵੇਖੋ ਜਿਹੜਾ ਪਾਣੀ ਆ ਕਿੰਨੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ। ਕਰਨ ਓਏ।
ਆ ਮਰੜੇ ਦਾ ਕਰਕੇ ਕੰਮ ਬਚਿਆ ਈ।
ਸਾਲਿਆ ਕਿਤੇ ਗਾਂਹ ਨਾ ਜਾ।
ਮੈਂ ਨਾ ਗਾਂਹ ਨਾ ਜਾ ਪਈਂ। ਆ ਇੱਥੋਂ ਤੱਕ ਵਗਿਆ ਈ ਪਾਣੀ ਹੈ ਨਾ।
ਹਾਏ, ਆਹ ਕਿੰਨਾ ਕੰਮ ਪੋਲਾ ਤੇ।
ਇਹ ਐਂ ਲੱਗਦਾ ਜਿਵੇਂ ਰੂੰ 'ਚ ਪੈਰ ਦੇਤਾ ਹੁੰਦਾ।
ਸਹੀ ਗੱਲ।
ਆ ਵੇਖ ਕਿੱਥੋਂ ਤੱਕ ਆ ਮਿੱਟੀ ਮੁੱਟੀ ਤਾਂ ਅਜੇ ਨਾ ਲਾਉਣ ਨਾ ਅੜੇ ਜੁਗਾੜ।
ਓਏ, ਆਹ ਤੇ ਡੂੰਘਾ ਬੜਾ ਵਾ।
ਇਹ ਤਾਂ ਗੁਰੂਆ ਇੱਥੋਂ ਬੰਦਾ ਲੱਭਣਾ ਨਹੀਂ। ਆਹ ਦੇਖ ਲਓ ਬਾਈ ਜੀ ਕੀ ਹਾਲਾਤ ਹੈ, ਕਿਵੇਂ ਟਿੱਬੀਆਂ ਉੱਚੀਆਂ ਢੰਨਾਂ ਪੈ ਗਈਆਂ, ਢੰਨਾਂ ਬਦਲ ਬਦਲ ਕੇ। ਆ ਵਿਚਲਾ ਸੰਨ੍ਹ ਕਿਵੇਂ ਸੱਜੇ ਖੱਬੇ, ਸੱਜੇ ਖੱਬੇ ਬਾਈ ਜੀ ਨਕਸ਼ਾ ਬਣਿਆ ਪਿਆ, ਪਤਾ ਹੀ ਨਹੀਂ ਲੱਗਦਾ। ਜਿਵੇਂ ਜਿੰਦਰਾ ਖੋਲ੍ਹਣ, ਛੋਟੇ ਛੋਟੇ ਬੱਚੇ ਹੁੰਦੇ ਨੀ, ਜਿੰਦਰਾ ਖੋਲ੍ਹਦੇ ਹੁੰਦੇ ਸੀ ਵੀ ਕਿੱਧਰ ਦੀ ਘੁੰਮਣ ਘੇਰੀ ਸੋਹਣੀ ਘੁਮਾ ਕੇ ਤੇ ਫਿਰ ਸਹੀ ਟਿਕਾਣੇ ਤੇ ਆਉਣਾ। ਤੇ ਪਰ ਇਹ ਮੈਨੂੰ ਲੱਗਦਾ ਵੀ ਇਹ ਨਹੀਂ ਸਹੀ ਟਿਕਾਣੇ ਤੇ ਆਉਣ ਵਾਲੀ ਗੱਲ ਲੱਗਦੀ। ਇਹ ਉਹੋ ਜਿਹਾ ਜਿੰਦਰਾ ਵਾ ਵੀ ਪਤਾ ਹੀ ਨਹੀਂ ਲੱਗਣਾ ਬਾਈ ਕੀ ਸਿਸਟਮ ਬਣਿਆ ਵਾ।
ਰੋੜੇ ਹੀ ਹੋਏ ਤੇ।
ਭੂੰਡ ਹੀ ਆਉਣੇ, ਹੋਰ ਇੱਥੇ ਕੀ ਆਉਣਾ। ਆਹ ਦੇਖੋ ਕਰਾਂ ਬੇਰੀਆਂ ਪੁਰਾਣੀਆਂ। ਵਾਹਿਗੁਰੂ ਮਿਹਰ ਕਰੇ। ਅਜੇ ਵੀ ਆ ਵੇਲਾ ਇੱਥੇ ਵੇਖ, ਇੱਥੇ ਕਿਵੇਂ ਘੁੰਮਣ ਘੇਰੀ ਪੈਂਦੀ ਏ। ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ। ਤੇ ਬਾਕੀ
ਘੁੰਮਣ ਘੇਰੀ। ਪਾਣੀ ਬੜਾ।
ਠੀਕ ਆ ਬਾਬਿਓ, ਤੁਹਾਨੂੰ ਫੇਰ ਆਪਾਂ ਦਿਖਾਉਣੇ ਆ ਅਗਲਾ ਸਿਸਟਮ ਜਾ ਕੇ ਵੀ ਕੀ ਉੱਥੇ ਹਰੀਕੇ ਹੈੱਡ ਤੇ ਕੀ ਸਥਿਤੀ ਆ, ਜਿੱਥੇ ਅੱਗੇ ਜਾ ਕੇ ਰੇਤਾ ਚੱਕ ਰਹੇ ਆ ਜਾਂ ਕਿਸਾਨ ਆਪ ਚੁਕਾ ਰਹੇ ਆ, ਕਿਹੜੇ ਹਿਸਾਬ ਕਿਤਾਬ ਨਾਲ ਰੇਤਾ ਚੁੱਕ ਰਹੇ ਆ ਬਾਈ ਜੀ। ਉੱਥੇ ਚੱਲਦੇ ਆ ਆਪਾਂ, ਫੇਰ ਦੇਖਦੇ ਆ ਤੁਹਾਨੂੰ ਕੀ ਗੱਲਬਾਤ ਆ ਜੀ। ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।